Daily Post Punjabi, ਮੈਂ ਹਸਨੈਨਾ। Kamal Kaur ਦੇ ਕ*ਤ/ਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਂਝੀ ਕਰ ਰਿਹਾ। ਦੱਸਦੀ ਹੈ ਕਿ Instagram ਤੇ ਮਸ਼ਹੂਰ Kamal Kaur ਭਾਬੀ ਦੀ ਗੱਡੀ ਦੇ ਵਿੱਚੋਂ ਡੈੱਡ ਬੋਡੀ ਮਿਲਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਸੀ। ਤਾਂ ਹੁਣ ਇਸ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। Nihang ਅੰਮ੍ਰਿਤਪਾਲ ਮਹਿਰੋਂ ਨੂੰ ਇਸ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਹੈ ਤੇ ਮਹਿਰੋਂ ਸਣੇ ਇਸ ਦੇ ਦੋ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਹੈ, ਤਾਂ ਪੁੱਛਗਿੱਛ ਕੀਤੀ ਜਾਵੇਗੀ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਆ। Kamal Kaur ਭਾਬੀ ਦਾ ਜੋ Instagram ਤੇ ਪੇਜ ਸੀ, 3 ਲੱਖ ਦੇ ਕਰੀਬ ਫੋਲੋਅਰਸ ਨੇ, ਤਾਂ ਅਚਾਨਕ ਉਸਦੀ ਗੱਡੀ ਦੇ ਵਿੱਚੋਂ ਡੈੱਡ ਬੋਡੀ ਮਿਲਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਹਲਚਲ ਮਚ ਜਾਂਦੀ ਹੈ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਹਿਰਾਸਤ ਦੇ ਵਿੱਚ Nihang ਸਿੰਘ ਅੰਮ੍ਰਿਤਪਾਲ ਮਹਿਰੋਂ ਨੂੰ ਲਿਆ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਠਿੰਡਾ ਤੋਂ ਸੀਨੀਅਰ ਪੱਤਰਕਾਰ ਜੁੜੇ ਨੇ ਕਪਿਲ, ਤੇ ਗੱਲਬਾਤ ਕਰਦੇ ਆ। ਕਪਿਲ, ਕੀ ਕਹਿਣਾ ਚਾਹੋਗੇ ਪੂਰੇ ਮਾਮਲੇ ਦੇ ਵਿੱਚ ਜੋ ਅਪਡੇਟ ਆ ਰਹੀ ਹੈ?
ਜੀ, ਤੁਹਾਨੂੰ ਦੱਸ ਦਈਏ, ਕੰਚਨ ਉਰਫ Kamal Kaur ਭਾਬੀ ਜਿਹੜੀ ਕਿ 10 ਤਰੀਕ ਨੂੰ ਸਵੇਰੇ 4 ਵਜੇ ਇਓਨ ਗੱਡੀ ਇੱਕ ਮੈਡੀਕਲ ਇੰਸਟੀਚਿਊਟ ਦੀ ਪਾਰਕਿੰਗ ਦੇ ਵਿੱਚ ਆਉਂਦੀ ਹੈ, ਤਾਂ ਉਸ ਤੋਂ ਬਾਅਦ ਇਹ ਗੱਡੀ ਦੁਬਾਰੇ ਫੇਰ ਚਲੀ ਜਾਂਦੀ ਹੈ। 1.5 ਘੰਟੇ ਬਾਅਦ ਫੇਰ ਪਾਰਕਿੰਗ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਵੱਖ-ਵੱਖ ਐਂਗਲਾਂ ਨਾਲੋਂ ਜਾਂਚ ਕਰ ਰਹੀ ਹੈ। ਇਸ ਮਾਮਲੇ ਵਿੱਚ ਹੁਣ ਤੱਕ ਦੀ ਵੱਡੀ ਅਪਡੇਟ ਆਈ ਹੈਗੀ ਹੈ, ਜਿਹੜਾ ਕਿ Kamal Kaur ਭਾਬੀ ਨੂੰ ਬਾਰ-ਬਾਰ ਇਸ ਤਰ੍ਹਾਂ ਦੀਆਂ ਸਮੱਗਰੀਆਂ ਪਾਉਣ ਤੇ ਅੰਮ੍ਰਿਤਪਾਲ ਮੋਰੇ ਨੇ ਜਿਹੜੀ ਕਿ ਧਮਕੀਆਂ ਦਿੱਤੀਆਂ ਸੀ ਇਸ ਨੂੰ, ਤੇ ਬਾਰ-ਬਾਰ ਇਸ ਗੱਲ ਨੂੰ ਲੈ ਕੇ ਤੇ ਅੱਜ ਉਸ ਪੁਲਿਸ ਵੱਲੋਂ ਜਿਹੜੀ ਕਿ ਇਸ ਕੇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਮੋਰੇ ਦੇ ਦੋ ਸਾਥੀ ਵੀ ਗ੍ਰਿਫਤਾਰ ਕੀਤੇ ਤੇ ਪੁਲਿਸ ਇਸ ਨੂੰ ਲੈ ਕੇ ਵੱਡੇ 11 ਵਜੇ ਜਿਹੜੀ ਕਿ ਕਾਨਫਰੰਸ ਕੀਤੀ ਜਾਵੇਗੀ।
ਜੀ, ਮਹਿਰੋਂ ਸਣੇ ਦੋ ਹੋਰ ਸਾਥੀ ਕਿਹੜੇ ਆ?
ਮਹਿਰੋਂ ਸਣੇ ਦੋ ਸਾਥੀ ਹੈਗੇ ਜਿਹੜੇ ਕਿ ਕ*ਤ/ਲ ਮਾਮਲੇ ਦੇ ਵਿੱਚ ਹਿਰਾਸਤ ਤੇ ਲਿੱਤੇ ਗਏ ਨੇਗੇ।
ਜੀ, ਇੱਕ ਕਪਿਲ, ਸੀਸੀਟੀਵੀ ਵੀਡੀਓ ਵੀ ਕੱਲ ਸਾਹਮਣੇ ਆਈ ਸੀ, ਉਸ ਬਾਰੇ ਪੁਲਿਸ ਵੱਲੋਂ ਕੋਈ ਖੁਲਾਸਾ ਕੀਤਾ ਕਿ ਨਹੀਂ ਹਜੇ?
ਫਿਲਹਾਲ ਵੱਖ-ਵੱਖ ਐਂਗਲਾਂ ਲਈ ਜਿਵੇਂ ਟੋਲ ਪਲਾਜ਼ਾ ਹੈਗਾ, ਇਧਰੋਂ ਲੁਧਿਆਣੇ ਸਾਈਡ ਦੀ ਦੱਸੀ ਜਾ ਰਹੀ ਹੈਗੀ ਕੰਚਨ ਉਰਫ ਕਮਲ ਭਾਬੀ, ਤੇ ਇਹ ਲੁਧਿਆਣੇ ਸਾਈਡ ਦੀ ਰਹਿਣ ਵਾਲੀ ਹੈ। ਟੋਲ ਪਲਾਜ਼ਾ ਜਿਹੜਾ ਕਿ ਸੀਸੀਟੀਵੀ ਖੰਗਾਲੀ ਗਈ ਹੈਗੀ ਜਾਂ ਇਧਰੋਂ ਇੰਸਟੀਚਿਊਟ ਜਿਹੜਾ ਮੈਡੀਕਲ ਹੈਗਾ ਉਸ ਦੀ ਸੀਸੀਟੀਵੀ ਜਿਹੜੇ ਕਿ ਕਰਕੇ ਉਹ ਸਾਰਾ ਜਿਹੜਾ ਕਿ ਵੱਡਾ ਖੁਲਾਸਾ ਇਸ ਦੋ। ਹੈਲੋ।
ਓਕੇ, ਬਹੁਤ ਬਹੁਤ ਸ਼ੁਕਰੀਆ ਸੋ ਤਮਾਮ ਜਾਣਕਾਰੀ ਲਈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਆ। Nihang ਸਿੰਘ ਅੰਮ੍ਰਿਤਪਾਲ ਮਹਿਰੋਂ ਨੇ ਇਸ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ। ਸੋ ਤਮਾਮ ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸੀ, ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਅਸ਼ਲੀਲ ਜਿਹੜੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਸੀ, ਜਿਸ ਨੂੰ ਲੈ ਕੇ ਕਾਫੀ ਤਾੜਨਾ ਵੀ ਕੀਤੀ ਜਾ ਰਹੀ ਸੀ। ਤਾਂ ਹੁਣ ਅਜਿਹੇ ਵਿਚਕਾਰ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। Kamal Kaur ਭਾਬੀ ਦੇ ਕ*ਤ/ਲ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਸੋ ਕੱਲ ਗੱਡੀ ਦੇ ਵਿੱਚੋਂ ਡੈੱਡ ਬੋਡੀ ਮਿਲਦੀ ਹੈ ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਗੰਭੀਰਤਾ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀਡੀਓ ਵੀ ਇਸ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਸੀ, ਤਾਂ ਇੱਕ ਵਿਅਕਤੀ ਦੀ ਹਲਚਲ ਜਿਹੜੀ ਨਜ਼ਰ ਆ ਰਹੀ ਸੀ, ਕਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚੋਂ ਜਿਹੜਾ ਨਿਕਲ ਕੇ ਫਰਾਰ ਹੋ ਜਾਂਦਾ ਹੈ, ਗੱਡੀ ਨੂੰ ਪਾਰਕਿੰਗ ਦੇ ਵਿੱਚ ਲਗਾ ਕੇ ਉੱਥੋਂ ਰਫੂ ਚੱਕਰ ਹੋ ਗਿਆ ਤੇ ਉਸ ਤੋਂ ਬਾਅਦ ਪਾਰਕਿੰਗ ਦੇ ਵਿੱਚੋਂ ਲੋਕ ਗੁਜ਼ਰ ਰਹੇ ਸੀ ਤਾਂ ਉਹਨਾਂ ਨੂੰ ਬਦਬੂ ਆਉਂਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ। ਤਾਂ ਜਦੋਂ ਪੁਲਿਸ ਨੇ ਗੱਡੀ ਨੂੰ ਖੋਲ ਕੇ ਦੇਖਿਆ ਤਾਂ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਇਸ ਗੱਡੀ ਦੇ ਵਿੱਚੋਂ ਇੰਸਟਾਗ੍ਰਾਮ ਤੇ ਮਸ਼ਹੂਰ Kamal Kaur ਭਾਬੀ ਦੀ ਡੈੱਡ ਬੋਡੀ ਮਿਲਦੀ ਹੈ। ਹਾਲਾਂਕਿ ਅੰਤਿਮ ਸੰਸਕਾਰ ਜਿਹੜਾ ਪਰਿਵਾਰ ਦੇ ਵੱਲੋਂ ਬਠਿੰਡਾ ਦੇ ਵਿੱਚ ਕਰ ਦਿੱਤਾ ਗਿਆ, ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਹੁਣ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਕਿ ਆਖਿਰਕਾਰ ਕਤਲ ਕਿਸ ਦੇ ਵੱਲੋਂ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਮੌਤ ਹੋਈ ਆ। ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹਰ ਇੱਕ ਐਂਗਲ ਤੋਂ ਜਾਂਚ ਸ਼ੁਰੂ ਕੀਤੀ ਹੋਈ ਹੈ।